ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਸੱਸ ਕੋਲ ਗਈ ਸਾਂ, ਲਾ ਬਿੰਦੀਆਂ ਮੈਂ ਸੱਸ ਕੋਲ ਗਈ ਸਾਂ, ਬਲ ਬਲ ਹੋ ਗਈ ਕੋਲਾ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਜਠਾਣੀ ਕੋਲ ਗਈ ਸਾਂ, ਲਾ ਬਿੰਦੀਆਂ ਮੈਂ ਜਠਾਣੀ ਕੋਲ ਗਈ ਸਾਂ, ਜਠਾਣੀ ਨੂੰ ਲੱਗ ਗਈ ਅੱਗ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਮਾਂ ਘਰ ਗਈ ਸਾਂ, ਲਾ ਬਿੰਦੀਆਂ ਮੈਂ ਮਾਂ ਘਰ ਗਈ ਸਾਂ, ਮਾਂ ਨੂੰ ਚੜ੍ਹ ਗਿਆ ਚਾਅ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਲਾ ਬਿੰਦੀਆਂ ਮੈਂ ਆਲੇ ਵਿੱਚ ਰੱਖੀਆਂ, ਲਾ ਬਿੰਦੀਆਂ ਮੈਂ ਆਲੇ ਵਿੱਚ ਰੱਖੀਆਂ, ਆਲੇ ਨੂੰ ਲੱਗ ਗਈ ਸੰਗ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ, ਸ਼ਾਵਾ ਤਮਾਸ਼ਾ ਬਿੰਦੀਆਂ ਦਾ। ਬਿੰਦੀਆਂ ਵਿਕਣ ਬਾਜ਼ਾਰ, ਤਮਾਸ਼ਾ ਬਿੰਦੀਆਂ ਦਾ।